tarn taran ਵਿੱਚ ਗੱਜ ਰਹੀ ਆਹ ਕੁੜੀ kanchanpreet Kaur ਕੌਣ ਹੈ? ਬਹੁਤ ਸਾਰੇ ਪੰਜਾਬੀਆਂ ਨੂੰ ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਹੋਣੀ, ਜਦਕਿ ਬਹੁਤੇ ਪੰਜਾਬੀ ਹੁਣ ਤੱਕ ਇਸ ਬਾਰੇ ਜਾਣ ਵੀ ਗਏ ਹੋਣਗੇ, ਫੇਰ ਵੀ ਹੋਰ ਜਾਣਨ ਦੀ ਜਗਿਆਸਾ ਉਹਨਾਂ ਅੰਦਰ ਲਾਜ਼ਮੀ ਹੋਣੀ ਹੈ। ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਇਸ ਪੰਜਾਬਣ ਨੇ ਦੁਨੀਆ ਭਰ ਦੇ ਪੰਜਾਬੀਆਂ ਦਾ ਧਿਆਨ ਖਿੱਚਿਆ ਹੈ। aam aadmi party ਦੀ ਸਰਕਾਰ ਇਸ ਦੇ ਪਿੱਛੇ ਕਿਉਂ ਪਈ ਹੈ? ਪੁਲਿਸ ਨੇ ਇਸ ਕੁੜੀ ਖਿਲਾਫ ਪਰਚਾ ਦਰਜ ਕਿਉਂ ਕੀਤਾ? dharmi fauji ਪਰਿਵਾਰ ਦੀ ਇਸ ਧੀ ਨੇ ਅਜਿਹਾ ਕੀ ਕਰਤਾ ਕਿ ਸਰਕਾਰ ਧਰਮੀ ਫੌਜੀਆਂ ਬਾਰੇ ਵੀ ਬੋਲਣ ਲੱਗੀ ਹੈ? ਪਰਚਾ ਦਰਜ ਹੋਣ ਮਗਰੋਂ ਕੰਚਨ ਦੀ ਆਵਾਜ਼ ਦੱਬੀ ਨਹੀਂ, ਸਗੋਂ ਹਵਾ ਵਿੱਚ ਨਜ਼ਰ ਆ ਰਹੇ ਸਿਆਸੀ ਬਦਲਾਅ ਕਰਕੇ ਉਸਨੇ ਹੋਰ ਦਲੇਰੀ ਫੜ ਲਈ ਹੈ। kanchanpreet ਤਾਂ ਹੁਣ ਸਿੱਧਾ ਲਲਕਾਰਨ ਲੱਗੀ ਹੈ। ਉਹ ਤਾਂ ਮੁੱਖ ਵਿਰੋਧੀ ਉਮੀਦਵਾਰ ਹਰਮੀਤ ਸੰਧੂ ਦੇ ਪੋਤੜੇ ਵੀ ਨਾਲੋਂ ਨਾਲ ਫਰੋਲ ਰਹੀ ਹੈ। ਆਪਣੇ ਪਿਤਾ ਦੇ sikh ਰੈਜੀਮੈਂਟ ਵਿੱਚ ਹੋਣ ਤੋਂ ਗੱਲ ਸ਼ੁਰੂ ਕਰਕੇ kanchanpreet Kaur ਸ਼੍ਰੀ ਹਰਿਮੰਦਰ ਸਾਹਿਬ ਉੱਤੇ ਹਮਲੇ ਮਗਰੋਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪਾਏ ਚਾਲੇ ਦਾ ਜ਼ਿਕਰ ਕਰਦੇ ਹੋਏ ਪੂਰੀ ਕਹਾਣੀ ਹਰ ਚੋਣ ਜਲਸੇ ਵਿੱਚ ਸੁਣਾਉਣਾ ਨਹੀਂ ਭੁੱਲਦੀ। ਉਸ ਤੋਂ ਬਾਅਦ ਹੋਏ ਪੁਲਿਸ ਤਸ਼ੱਦਦ ਅਤੇ ਪਰਿਵਾਰ ਵੱਲੋਂ ਝੱਲੇ ਤਸੀਹੇ ਦੱਸਦੇ ਹੋਏ ਧਰਮੀ ਫੌਜੀਆਂ ਦਾ ਜ਼ਿਕਰ ਵੀ ਛੇੜਦੀ ਹੈ। ਲੋਕਾਂ ਦੇ ਦਿਲ ਦਿਮਾਗ ਉੱਤੇ ਸੱਟ ਮਾਰਨ ਲਈ ਉਹ ਧੀਆਂ ਭੈਣਾਂ ਸਾਂਝੀਆਂ ਹੋਣ ਦੀ ਗੱਲ ਕਰਦੀ ਹੈ ਅਤੇ ਕਹਿੰਦੀ ਹੈ ਕਿ ਇਸ ਝਾੜੂ ਸਰਕਾਰ ਨੇ ਤਾਂ ਉਸ ਨੂੰ ਵੀ ਨਹੀਂ ਛੱਡਿਆ ਅਤੇ ਪਰਚਾ ਦਰਜ ਕਰ ਦਿੱਤਾ। kanchanpreet ਦੇ ਅਜਿਹੇ ਭਾਸ਼ਣ ਦੀ ਝਲਕ ਦੇਖਣ ਤੋਂ ਪਹਿਲਾਂ ਥੋੜ੍ਹੀ ਜਿਹੀ ਗੱਲ tarn taran ਜ਼ਿਮਨੀ ਚੋਣ ਦੀ ਕਰਨੀ ਚਾਹਾਂਗੇ। tarn taran ਦੀ ਇਹ ਜ਼ਿਮਨੀ ਚੋਣ ਬਹੁਤ ਕੁਝ ਤੈਅ ਕਰਨ ਜਾ ਰਹੀ ਹੈ। ਇਸ ਵਿੱਚ shiromani akali dal ਦਾ ਭਵਿੱਖ ਤੈਅ ਕਰਨ ਦਾ ਨੁਸਖਾ ਵੀ ਲੁਕਿਆ ਹੋਇਆ ਹੈ। ਇਉਂ ਲੱਗਦਾ ਜਿਵੇਂ ਇੱਥੇ dharmi fauji ਪਰਿਵਾਰਾਂ ਨਾਲ ਸੰਬੰਧਿਤ ਪ੍ਰਿੰਸੀਪਲ ਸੁਖਵਿੰਦਰ ਕੌਰ randhawa ਨੂੰ ਟਿਕਟ ਦੇਣਾ shiromani akali dal ਨੂੰ ਰਾਸ ਆ ਰਿਹਾ ਹੈ। ਮਿਲ ਰਹੇ ਹੁੰਗਾਰੇ ਅਤੇ ਦਿਨੋਂ ਦਿਨ ਸਥਿਤੀ ਮਜ਼ਬੂਤ ਹੋਣ ਕਰਕੇ shiromani akali dal ਨੇ ਵੀ ਸਪੀਡ ਹੋਰ ਫੜ ਲਈ ਹੈ। sukhbir singh badal ਆਪਣੀ ਪਤਨੀ harsimrat ਕੌਰ ਬਾਦਲ ਤੋਂ ਇਲਾਵਾ ਸਮੁੱਚੀ ਅਕਾਲੀ ਲੀਡਰਸ਼ਿਪ ਨਾਲ ਇੱਥੇ ਡਟੇ ਹੋਏ ਨੇ। ਉਹ ਸਮਝ ਗਏ ਨੇ ਕਿ ਇਹੋ ਮੌਕਾ ਹੈ shiromani akali dal ਨੂੰ ਲੀਹ ਉੱਤੇ ਚਾੜ੍ਹਨ ਦਾ। ਇੱਥੋਂ shiromani akali dal ਨੂੰ ਆਪਣੀ ਜਿੱਤ ਵੀ ਨਜ਼ਰ ਆਉਣ ਲੱਗੀ ਹੈ। ਇਹ ਜਿੱਤ ਸਿਰਫ ਚੋਣ ਨਤੀਜੇ ਵਿੱਚ ਉਮੀਦਵਾਰ ਦੇ ਜਿੱਤਣ ਦੀ ਨਹੀਂ, ਉਹ ਤਾਂ ਸੱਤਾਧਾਰੀ ਧਿਰ ਜਿੱਤ ਸਕਦੀ ਹੈ, ਜਿਵੇਂ ਕਿ ਅਕਸਰ ਜ਼ਿਮਨੀ ਚੋਣਾਂ ਵਿੱਚ ਹੁੰਦਾ ਹੈ। ਤੁਸੀਂ ਕਹਿਣਾ ਵੀ ਫੇਰ akali dal ਦੀ ਜਿੱਤ ਕਿਵੇਂ ਹੋਈ? ਜੇਕਰ akali dal ਪੰਥਕ ਹਲਕੇ ਵਿੱਚ ਆਪਣਾ ਵੋਟ ਬੈਂਕ ਵਧਾਉਣ ਵਿੱਚ ਸਫਲ ਹੋ ਜਾਂਦਾ ਹੈ ਅਤੇ ਜੇ ਇਹਨਾਂ ਦੇ ਉਮੀਦਵਾਰ ਨੂੰ congress ਪਾਰਟੀ ਦੇ ਉਮੀਦਵਾਰ ਨਾਲੋਂ ਵੱਧ ਵੋਟਾਂ ਹਾਸਲ ਹੋ ਜਾਂਦੀਆਂ ਨੇ, ਤਾਂ ਇਹੋ shiromani akali dal ਦੀ ਜਿੱਤ ਹੋਏਗੀ। ਕਈ ਜ਼ਿਮਨੀ ਚੋਣਾਂ ਵਿੱਚ ਜ਼ਮਾਨਤਾਂ ਜ਼ਬਤ ਕਰਵਾ ਚੁੱਕੇ shiromani akali dal ਨੇ ਵੀ ਇਹ ਗੱਲ ਚੰਗੀ ਤਰ੍ਹਾਂ ਸਮਝ ਲਈ ਹੈ। ਇਸੇ ਲਈ ਉਸਨੇ ਆਪਣੀ ਪੂਰੀ ਤਾਕਤ ਇਸ ਜ਼ਿਮਨੀ ਚੋਣ ਵਿੱਚ ਝੋਕ ਦਿੱਤੀ ਹੈ। ਇਹੋ akali dal ਦੀ ਅਸਲ ਜਿੱਤ ਹੈ ਜੋ ਹਾਰ ਕੇ ਵੀ ਹਾਸਲ ਹੋਏਗੀ। ਇੱਥੋਂ ਫੇਰ shiromani akali dal ਦੇ ਮੁੜ ਖੜ੍ਹੇ ਹੋਣ ਦੀ ਨਵੀਂ ਕਹਾਣੀ ਲਿਖੀ ਜਾ ਸਕਦੀ ਹੈ। ਨਹੀਂ ਯਕੀਨ ਤਾਂ harsimrat ਕੌਰ ਬਾਦਲ ਦੇ ਭਾਸ਼ਣ ਦੀ ਆਹ ਛੋਟੀ ਜਿਹੀ ਝਲਕ ਦੇਖੋ, ਉਹ ਵੀ ਦਿਮਾਗ ਵਿੱਚ ਇਸੇ ਗੱਲ ਨੂੰ ਰੱਖ ਕੇ ਅੱਗੇ ਵਧ ਰਹੇ ਨੇ।
ਜਿਸ ਦਿਨ ਤੁਸੀਂ ਨੀਂਹ ਧਰਤੀ 11 ਤਰੀਕ ਨੂੰ ਤੱਕੜੀ ਨੂੰ ਕਾਮਯਾਬ ਕਰਕੇ ਉਹ ਹਨੇਰੀ ਸ਼ੁਰੂ ਹੋ ਜਾਊਗੀ।
ਜਿੱਥੇ ਅਗਲੇ 12 ਮਹੀਨਿਆਂ ਦੇ 14 ਮਹੀਨਿਆਂ ਦੇ ਬਾਅਦ ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਆਊਗੀ।
ਸੁਖਬੀਰ singh ਬਾਦਲ ਬਾਰੇ ਗੱਲ ਕਰਨ ਤੋਂ ਪਹਿਲਾਂ ਇੱਕ ਵਾਰ kanchanpreet Kaur randhawa ਦੇ ਭਾਸ਼ਣ ਨੂੰ ਦੇਖੋ, ਜੋ ਤੁਸੀਂ ਪਹਿਲਾਂ ਦੇਖਣਾ ਚਾਹ ਰਹੇ ਹੋ। ਇਹ ਦੇਖ ਕੇ ਵਿਚਾਰੋ ਕਿ ਇਸ ਕੁੜੀ ਦੇ ਇਹਨਾਂ ਭਾਸ਼ਣਾਂ ਦਾ ਵੋਟਰਾਂ ਉੱਤੇ ਕਿੰਨਾ ਕੁ ਅਸਰ ਹੋਏਗਾ।
sikh ਰੈਜੀਮੈਂਟ ਵਿੱਚ ਸੀਗੇ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਥਿਆਰ ਬੰਦ ਹੋ ਕੇ ਆਪਣੇ ਸਾਥੀਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ। ਫੜ ਲਿਆ ਗਿਆ, ਲੰਮਾ ਟਾਈਮ ਜਿਹੜੀ ਆ ਜੇਲ੍ਹ ਕੱਟਣੀ ਪਈ, ਤਸ਼ੱਦਦਾਂ ਝੱਲਣੀਆਂ ਪਈਆਂ ਪਰਿਵਾਰ ਨੂੰ। ਤੇ ਅੱਜ ਉਸ ਪਰਿਵਾਰ ਨੂੰ ਜੇ ਮਾਣ ਮਿਲਿਆ ਆ, ਸਰਦਾਰ ਸੁਖਬੀਰ singh ਬਾਦਲ ਜੀ ਨੇ ਜੇ ਟਿਕਟ ਦੇ ਕੇ ਨਵਾਜ਼ਿਆ ਆ, ਤੇ ਇਹ ਜਿਹੜੇ ਆ ਝਾੜੂ ਵਾਲੇ ਤੇ ਆ ਜਿਹੜੇ ਕਹਿੰਦੇ ਆ ਜੀ ਅਸੀਂ ਇੰਦਰਾ ਦੇ ਪੋਤੇ ਆ, ਤੇ ਇਹ ਉਂਗਲੀਆਂ ਉਠਾ ਰਹੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਕਹਿੰਦੇ ਜੀ dharmi fauji ਬੜੇ ਤੁਰੇ ਫਿਰਦੇ ਆ। ਆ ਸਾਡੇ ਬਜ਼ੁਰਗ ਮਾਣਯੋਗ ਬੈਠੇ ਆ, ਇਹਨਾਂ ਨੂੰ ਦੱਸੋ ਜੀ dharmi fauji ਦੀ ਆਪਣੀ ਪੰਥ ਨੂੰ ਦੇਣ ਕੀ ਆ? ਇਹਨਾਂ ਕੋਲ ਕੁਛ ਨਹੀਂ ਹੈਗਾ ਦੱਸਣ ਨੂੰ ਵੀ ਅਸੀਂ ਦੱਸ ਸਕੀਏ ਕਿ ਆਹ 4-5 ਸਾਲਾਂ 'ਚ ਅਸੀਂ ਕੀ ਕਰਾਇਆ ਵਾ। ਇਹ ਚਿੱਕੜ ਸੁੱਟਣ ਦੇ ਹੋਏ ਬਸ। ਹਰਮੀਤ ਸੰਧੂ ਇਹੋ ਜਿਹਾ ਬੰਦਾ ਆ ਜਿਹਨੇ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਹੈਗੀਆਂ, ਉਹਨਾਂ ਦੇ ਪਰਚੇ ਕਰਾਤੇ। ਕਹਿੰਦੇ ਆ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਉਹਨਾਂ ਨੇ ਮੈਨੂੰ ਵੀ ਨਹੀਂ ਬਖਸ਼ਿਆ, ਮੇਰੇ ਤੇ ਵੀ ਪਰਚਾ ਕਰਾਤਾ। ਝੂਠੇ ਪਰਚੇ ਕਰਾਈ ਜਾ ਰਹੇ ਆ ਕਿ ਇਹ ਦੱਬ ਜਾਣਗੇ, ਪਰ ਇਹ ਭੁੱਲ ਜਾਣ ਆਪਾਂ ਦੱਬਣ ਵਾਲੇ ਨਹੀਂ। ਜੇ ਆਪਾਂ ਇੱਥੇ ਆਏ ਆ ਨਾ, ਇਲੈਕਸ਼ਨ ਜਿੱਤਣ ਲਈ ਆਏ ਆ, ਇਹਨਾਂ ਫੁਕਲੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਤੇ ਅੱਜ ਤੁਹਾਨੂੰ ਦੇਖ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਏ ਕਿ ਇੰਨੀ ਸੰਗਤ ਜਿਹੜੀ ਆ ਸਾਡੇ ਨਾਲ ਆ। 11 ਤਰੀਕ ਨੂੰ ਤੱਕੜੀ ਤੇ 1 ਨੰਬਰ ਤੇ ਬਟਨ ਦਬਾ ਕੇ ਤੁਸੀਂ ਆਪਣੀ ਕੀਮਤੀ ਵੋਟ ਪਾਇਓ ਜੇ, ਉਹਦੀ ਕੀਮਤ ਤੁਹਾਨੂੰ ਅਸੀਂ ਦੇਵਾਂਗੇ ਵੀ ਜ਼ਰੂਰ। ਇਹਨਾਂ ਨੂੰ ਤੇ ਪਾਰਟੀਆਂ ਨੂੰ ਪਤਾ ਨਹੀਂ ਕੀ ਕੀਮਤ ਹੁੰਦੀ ਹੈ ਇੱਕ ਇੱਕ ਵੋਟ ਦੀ।
tarn taran ਵਿੱਚ ਚੋਣ ਜਲਸਿਆਂ ਦੌਰਾਨ harsimrat ਕੌਰ ਬਾਦਲ ਅਤੇ ਸੁਖਬੀਰ singh ਬਾਦਲ ਦੋਵੇਂ ਹੀ kanchanpreet ਕੌਰ ਦਾ ਜ਼ਿਕਰ ਕਰਦੇ ਹੋਏ ਪ੍ਰਿੰਸੀਪਲ ਸੁਖਵਿੰਦਰ ਕੌਰ randhawa ਲਈ ਵੋਟਾਂ ਮੰਗਦੇ ਨੇ। ਨਾਲ ਹੀ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਅਤੇ dharmi fauji ਹੋਣ ਬਾਰੇ ਜਾਣਕਾਰੀ ਵੀ ਅੱਗੇ ਵਧਾਉਂਦੇ ਨੇ ਤਾਂ ਜੋ ਵੋਟਰਾਂ ਦੇ ਦਿਲ ਉੱਤੇ ਉਹ ਅਸਰ ਛੱਡ ਸਕਣ।
ਆ ਇੱਕ ਭੈਣ ਖੜੀ ਹੈ, dharmi fauji ਪਰਿਵਾਰ ਹੈਗਾ ਜਿਨ੍ਹਾਂ ਨੇ ਧਰਮ ਦੇ ਖਾਤਰ ਸਭ ਕੁਝ ਕੁਰਬਾਨ ਕਰਤਾ। ਕੀ ਅੱਜ ਪੰਜਾਬੀਆਂ ਦਾ ਧਰਮ ਸਾਡਾ ਫਰਜ਼ ਨਹੀਂ ਬਣਦਾ ਕਿ ਇਹ ਨਵੀਂ ਪੀੜ੍ਹੀ ਨੂੰ ਅਸੀਂ ਸਿਖਾਈਏ ਕਿ ਭਾਵੇਂ 84 'ਚ ਇਹਨਾਂ ਨੇ ਧਰਮ ਦਾ ਸਾਥ ਦਿੱਤਾ, ਲੇਕਿਨ ਇੰਨੇ ਸਾਲ ਬਾਅਦ ਵੀ ਅੱਜ ਪੰਜਾਬ dharmi fauji ਪਰਿਵਾਰਾਂ ਦੇ ਨਾਲ ਖੜਿਆ ਹੈ। ਕੀ ਫਰਜ਼ ਨਹੀਂ ਸੀ ਦੂਜੀ ਪਾਰਟੀਆਂ ਦਾ ਕਿ ਇਸ ਪਰਿਵਾਰ ਦਾ ਇੱਕ ਮੈਂਬਰ dharmi fauji ਪਰਿਵਾਰ ਆ ਗਿਆ, ਆਪਾਂ ਸਾਰੇ ਇਹਨਾਂ ਦਾ ਸਾਥ ਦਈਏ, ਨਾ ਕਿ ਇਹਨਾਂ ਦੇ ਸਾਹਮਣੇ ਬੰਦੇ ਖੜੇ ਕਰੀਏ।
ਅੱਜ ਮੈਂ ਆਹੀ ਬੇਨਤੀ ਕਰਦੀ ਹਾਂ, ਇਸ dharmi fauji ਪਰਿਵਾਰ ਦਾ ਆਪਾਂ ਸਾਥ ਦਈਏ, ਜਿਹੜੀ ਬੀਬੀ ਸੁਖਵਿੰਦਰ ਕੌਰ ਜੀ ਨੇ ਪ੍ਰਿੰਸੀਪਲ ਹੋਣ ਦੇ ਨਾਤੇ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਦੇ ਕੇ ਉਹਨਾਂ ਨੂੰ ਅੱਗੇ ਵਧਾਉਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਗਾਈ ਤੇ ਇੱਕ ਬੀਬੀ ਹੋਣ ਦੇ ਨਾਤੇ ਇੱਕ ਅੱਗੇ ਆਏ ਨੇ। ਤੇ ਬੀਬੀਆਂ ਨੂੰ ਪੁੱਛੋ, ਬੱਚਿਆਂ ਨੂੰ ਛੱਡ ਕੇ ਘਰ ਤੋਂ ਬਾਹਰ ਨਿਕਲ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈਗਾ।
ਹੁਣ ਬੀਬੀ ਜੀ ਦਾ ਪਰਿਵਾਰ ਹੈ dharmi fauji, ਕੀ ਕੀ ਹੋਇਆ ਸੀ ਉਦੋਂ ਜਦੋਂ ਟੈਂਕਾਂ ਤੋਪਾਂ ਨਾਲ ਇੰਦਰਾ gandhi ਨੇ ਹਮਲਾ ਕਰਤਾ ਦਰਬਾਰ ਸਾਹਿਬ, ਸਾਰੇ ਪਰਿਵਾਰ ਫੌਜ ਸੀ, ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਕਹਿੰਦਾ ਅਸੀਂ ਬਚਾਵਾਂਗੇ ਆਪਣੇ ਦਰਬਾਰ ਸਾਹਿਬ ਨੂੰ। ਜੇ ਇਹਨਾਂ ਧਰਮੀ ਫੌਜੀਆਂ ਨੇ ਆਪਣਾ, ਜੇ ਉਹਨਾਂ ਕੋਲੇ ਹਥਿਆਰ ਸੀ, ਕੋਈ ਤੋਪ ਸੀ, ਸਾਰਾ ਲੈ ਕੇ ਚੱਲ ਪਏ, ਕਹਿੰਦੇ ਅਸੀਂ ਅੰਮ੍ਰਿਤਸਰ ਸਾਹਿਬ ਚੱਲਦੇ ਹਾਂ। ਇਹਨਾਂ ਨੂੰ ਘੇਰੇ ਪੈ ਗਏ, ਇਹਨਾਂ ਨੂੰ ਕਈਆਂ ਨੂੰ ਸ਼ਹੀਦ ਕਰ ਦਿੱਤਾ, ਫੜ ਲਿਆ ਗਿਆ, 10-10 ਸਾਲ ਜੇਲ੍ਹਾਂ ਕੱਟੀਆਂ ਇਹਨਾਂ ਨੇ। ਜੇ ਨਾ ਜਾਂਦੇ, ਕਈ ਆਪਣੇ ਕੌਮ 'ਚ ਗੱਦਾਰ ਹੈ।
ਆਪਣੀ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਸਮੇਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਵੱਡੇ ਪੰਥਕ ਦਿਸਣ ਵਾਲੇ ਪੰਥ ਦਾ ਨੁਕਸਾਨ ਕਰਨ ਵਿੱਚ ਲੱਗੇ ਹੋਏ ਨੇ। shiromani akali dal ਨੂੰ ਕਮਜ਼ੋਰ ਕਰਕੇ ਤੋੜਨ ਪਿੱਛੇ ਏਜੰਸੀਆਂ ਦਾ ਹੱਥ ਦੱਸਦੇ ਹੋਏ ਉਹ ਨਵੇਂ ਪੁਨਰ ਸੁਰਜੀਤ akali dal ਉੱਤੇ ਨਿਸ਼ਾਨਾ ਸੇਧਣ ਦੇ ਨਾਲ ਹੀ ਬਿਨਾਂ ਨਾਮ ਲਏ ਤੋਂ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਵਾਲੇ akali dal ਵਾਰਿਸ ਪੰਜਾਬ ਦੇ ਨੂੰ ਵੀ ਨਿਸ਼ਾਨੇ ਉੱਤੇ ਲੈਂਦੇ ਨੇ।
ਕਈ ਲੋਕ ਆਪਣੇ ਤੋਂ ਵੱਡੇ ਪੰਥਕ ਲੱਗਣਗੇ, ਪਰ ਪਿੱਛੇ ਏਜੰਸੀਆਂ, ਤਾਕਤਾਂ ਇੱਕੋ ਹੀ ਨਿਸ਼ਾਨਾ ਕਿ akali dal ਨੂੰ ਖਤਮ ਕਰੋ। ਅਤੇ ਕਾਮਯਾਬ ਹੋਏ। ਉਹ ਕਾਮਯਾਬੀ ਹੋਣ ਕਾਰਨ ਆਪਣਾ ਨੁਕਸਾਨ ਹੋ ਗਿਆ, ਤੁਹਾਡੇ ਗੁਰੂ ਘਰਾਂ ਦੇ ਕਬਜ਼ੇ ਹੋ ਗਏ। ਤਖਤ ਹਜ਼ੂਰ ਸਾਹਿਬ ਤੇ ਹੁਣ ਖਾਲਸਾ ਪੰਥ ਦਾ ਕੋਈ ਮੈਨੇਜਮੈਂਟ ਨਹੀਂ ਆ, ਹੁਣ ਮਹਾਰਾਸ਼ਟਰ ਸਰਕਾਰ ਨੇ ਲੈ ਲਿਆ ਤਖਤ ਹਜ਼ੂਰ ਸਾਹਿਬ। ਤਖਤ ਪਟਨਾ ਸਾਹਿਬ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ, ਦਿੱਲੀ gurdwara ਪ੍ਰਬੰਧਕ ਕਮੇਟੀ ਬੀਜੇਪੀ ਦੀ ਸਰਕਾਰ ਨੇ ਕਰ ਲਿਆ। ਤੁਹਾਡੀ sgpc ਤੋੜ ਕੇ ਹਰਿਆਣਾ ਅਲੱਗ ਕਰਤੀ। ਆ 10 ਸਾਲਾਂ 'ਚ ਹੀ ਹੋਇਆ ਜਦੋਂ akali dal ਨੂੰ ਤੁਸੀਂ ਕਮਜ਼ੋਰ ਕਰਤਾ। ਉਦੋਂ ਜਾਗਾਂਗੇ ਜਦੋਂ ਜਮਾਂ ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਕਰਕੇ। ਆ ਜਿੰਨੇ ਜਾਲੀ akali dal, ਨਵਾਂ ਚੁੱਲ੍ਹਾ ਦਲ, ਪਤਾ ਨਹੀਂ ਕੀ ਕੀ ਬਣਾਈ ਜਾਂਦੇ। ਮਤਲਬ ਕੀ ਉਹਨਾਂ ਦਾ? ਮਤਲਬ ਹੈ ਖਲਾਰਾ ਪਾਉਣਾ ਇੱਥੇ।
ਸੁਖਬੀਰ ਸਿੰਘ ਬਾਦਲ ਨੂੰ tarn taran ਹਲਕੇ ਦੇ ਲੋਕਾਂ ਦੀ ਸਾਈਕੀ ਦਾ ਵੀ ਭਲੀ ਭਾਂਤੀ ਪਤਾ ਹੈ। ਇਸੇ ਲਈ ਉਹ ਧਰਮੀ ਫੌਜੀਆਂ ਨੂੰ ਨਾਲ ਲੈ ਕੇ ਬੋਲਦੇ ਹੋਏ 84 ਦੇ ਸਮੁੱਚੇ ਘਟਨਾਕ੍ਰਮ ਦਾ ਜ਼ਿਕਰ ਕਰਦੇ ਨੇ। ਮਰਹੂਮ ਪ੍ਰਧਾਨ ਮੰਤਰੀ ਇੰਦਰਾ gandhi ਦੀ ਗੱਲ ਤੋਰ ਕੇ ਪੰਜਾਬ congress ਪ੍ਰਧਾਨ amarinder singh raja warring ਵੱਲੋਂ ਇੰਦਰਾ gandhi ਨੂੰ ਮਾਂ ਦੱਸਣ ਅਤੇ ਇਹ ਦਰਸਾਉਣ ਵਾਲੀ ਟੀ-ਸ਼ਰਟ ਪਾਉਣ ਦੀ ਗੱਲ ਕਰਦੇ ਨੇ। ਸੁਖਬੀਰ ਬਾਦਲ ਨੂੰ ਇਹ ਵੀ ਪਤਾ ਹੈ ਬਈ raja warring ਨੇ ਪਿਛਲੇ ਦਿਨਾਂ ਵਿੱਚ tarn taran ਦੇ ਚੋਣ ਜਲਸਿਆਂ ਵਿੱਚ ਆਪਣੇ ਭਾਸ਼ਣਾਂ ਵਿੱਚ ਕਿਵੇਂ ਪੰਥਕ ਮੁੱਦਾ ਛੇੜ ਕੇ ਮੁਸੀਬਤ ਸਹੇੜੀ ਹੈ।
ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਛ ਨਹੀਂ ਹੋ। ਆ congress ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ। ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਹੈ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ।
ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ dharmi fauji ਪਰਿਵਾਰ ਹੈ, ਮੇਰੇ ਨਾਲ dharmi fauji ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਤੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ, 6-600 5-500। ਇਹਨਾਂ ਨੂੰ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿਨਾਂ ਨੂੰ ਫੜ ਕੇ ਅੰਦਰ ਕੀਤਾ, 8-8 10-10 ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਉਹ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ sgpc ਨੇ, ਇਹਨਾਂ ਨੂੰ ਸੰਭਾਲਿਆ akali dal ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ। ਨੁਕਸਾਨ ਆਪਣਾ ਹੋ ਗਿਆ, ਕੌਮ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਆਹ ਟੈਲੀਫੋਨ ਨੇ ਕਰਤਾ। 24 ਘੰਟੇ ਹੁਣ ਤੁਸੀਂ ਆਹੀ ਦੇਖਦੇ ਰਹਿੰਦੇ ਹੋ। ਕਿੰਨੇ ਘੰਟੇ ਲਾਉਣੇ ਹੋ ਜੀ ਜਥੇਦਾਰ ਜੀ ਟੈਲੀਫੋਨ ਤੇ? 15-16 ਘੰਟੇ। ਜੋ ਝੂਠ, ਜੋ ਗੰਦ ਆ, ਸਾਰਾ ਇਹਦੇ ਤੇ ਆਈ ਜਾਂਦਾ। ਅੱਛਾ, ਆਪਣੇ akali dal ਵਾਲੇ ਦੇਸੀ ਬੰਦੇ ਸੀ, ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ। ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ, ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਵੀ ਲੋਕਾਂ ਨੇ ਡਕਾਰ ਕੇ ਸੁੱਟਤਾ। ਤੇ ਅੱਜ ਕੀ ਹੋ ਰਿਹਾ? ਸੱਚਾਈ ਸਾਹਮਣੇ ਆਈ ਕਿ ਨਹੀਂ? ਆਪਣੇ ਆਪਣੇ ਹੁੰਦੇ ਆ, ਪਰਾਏ ਪਰਾਏ ਹੁੰਦੇ ਆ। ਹੁਣ 10 ਸਾਲ ਹੋ ਗਏ, ਕੀ ਹੋਇਆ? 10 ਪਹਿਲੇ 5 ਸਾਲ congress ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੀ ਜ਼ਿੰਦਗੀ ਦੇ 10 ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ। ਤੁਹਾਨੂੰ ਯਾਦ ਹੈ ਮੈਂ ਜਿੱਥੇ ਜ਼ਬਾਨ ਦੇਣਾ ਪੂਰੀ ਕਰਦਾ ਕਿ ਨਹੀਂ? ਮੈਂ ਪਾਣੀ ਵਾਲੀ ਬੱਸ ਦੀ ਗੱਲ ਕੀਤੀ, ਚਲਾਤੀ ਸੀ ਕਿ ਨਹੀਂ? ਉਹ ਕਹਿੰਦੇ ਕਿਵੇਂ ਚੱਲੂਗੀ? ਮੈਂ ਕਿਹਾ ਚਲਾ ਦੂੰ। ਮੈਂ ਕਿਹਾ ਸੜਕਾਂ ਐਸੀਆਂ ਬਣਾ ਦੂੰ, ਬੰਬ ਸਿੱਟ ਦਿਓ, ਕੁਝ ਨਹੀਂ ਹੁੰਦਾ। ਆਹ ਦੇਖੋ, ਅੰਮ੍ਰਿਤਸਰ ਤੋਂ ਜਾਂਦੀਆਂ ਬਠਿੰਡੇ ਤੱਕ, ਅੰਮ੍ਰਿਤਸਰ ਤੋਂ ਇੱਧਰ ਜਾਂਦੀਆਂ, ਏਡੇ ਏਡੇ ਸੀਮੈਂਟ ਦੇ ਲਾਏ ਆ। ਕਿਉਂਕਿ ਅਸੀਂ ਕਿਤੇ ਤੁਹਾਨੂੰ ਲਾਰਾ ਨਹੀਂ ਲਾਵਾਂਗੇ। ਤੁਸੀਂ ਤਾਂ ਸਾਡੇ ਬਜ਼ੁਰਗ, ਆਪਣੇ ਘਰ ਵਾਲੇ ਨੂੰ ਕੋਈ ਝੂਠ ਬੋਲਦਾ ਹੁੰਦਾ? ਸਰਕਾਰਾਂ ਕੋਲੇ ਵਾਧੂ ਸਾਧਨ ਹੈ। ਮੈਂ ਜਿੰਨੇ 13,000 ਪਿੰਡ ਹੈ, ਉਹਨਾਂ ਤੋਂ 4-5 ਹਜ਼ਾਰ ਬੰਦੇ ਪਿੰਡ ਦਾ ਵਧੀਆ ਬਣਿਆ ਹੈ। ਜਿੰਨੇ ਸਾਰੇ ਬਾਕੀ ਪਿੰਡ ਹੈ, ਸਾਰਿਆਂ ਸੀਮੈਂਟ, ਗਲੀਆਂ, ਨਾਲੀਆਂ, ਸਾਰਾ ਸਿਸਟਮ ਇੱਕ ਵਾਢੇ ਕੋੜ ਕੱਢ ਦੇਣਾ ਮੈਂ ਅਗਲੇ 5 ਸਾਲਾਂ 'ਚ। 20-25 ਹਜ਼ਾਰ ਕਰੋੜ ਲੱਗਣਾ, ਲਾ ਕੇ ਮੁਕਾਵਾਂਗੇ।
ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ harsimrat ਕੌਰ ਬਾਦਲ ਵੀ ਪਿਛਲੇ ਕਈ ਦਿਨਾਂ ਤੋਂ tarn taran ਵਿੱਚ ਡੇਰਾ ਲਾਈ ਬੈਠੇ ਨੇ। ਉਹ ਪਾਰਟੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ randhawa ਅਤੇ kanchanpreet ਕੌਰ randhawa ਨੂੰ ਸੱਜੇ ਅਤੇ ਖੱਬੇ ਖੜ੍ਹਾ ਕਰਕੇ ਆਪਣੇ ਵੱਲੋਂ ਵੋਟ ਖਿੱਚਣ ਦੀ ਕੋਈ ਕਸਰ ਬਾਕੀ ਨਹੀਂ ਛੱਡ ਰਹੇ।
ਫੈਸਲਾ ਆ ਨਹੀਂ ਕਿ ਇਸ ਇਲਾਕੇ 'ਚ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਜਿਹੜੀ ਵੋਟ ਦੀ ਤਾਕਤ ਸਾਡੇ ਹੱਥ ਵਿੱਚ ਹੁੰਦੀ ਹੈ, ਉਹ ਇੱਕ ਸਾਡੇ ਕੋਲ ਇੱਕ ਇਹੋ ਜਿਹੀ ਤਾਕਤ ਹੁੰਦੀ ਜਿਹਦੇ ਵਿੱਚ ਆਪਾਂ ਸਰਕਾਰਾਂ ਦੇ ਕੰਮਕਾਜ ਦੇ ਉੱਤੇ ਮੋਹਰ ਲਾਉਂਦੇ ਹਾਂ ਕਿ ਇਹ ਵੋਟ ਪਾ ਕੇ ਇਸ ਪਾਰਟੀ 'ਚ ਕੀ ਜਿਹੜੀ ਸੂਬੇ ਦੀ ਸਰਕਾਰ ਹੈ, ਇਹਨਾਂ ਦੇ ਕੰਮਕਾਜਾਂ 'ਚ ਇਹ ਪੂਰੇ ਉਤਰੇ ਨੇ ਕਿ ਨਹੀਂ ਉਤਰੇ। ਦੂਜਾ ਫੈਸਲਾ ਆਪਾਂ ਕਰਦੇ ਹਾਂ ਕਿ ਜਿਹੜੀ ਪਾਰਟੀਆਂ ਖੜੀਆਂ ਨੇ, ਇਹਨਾਂ ਪਾਰਟੀਆਂ ਵਿੱਚੋਂ ਕਿਹੜੀ ਪਾਰਟੀ ਹੈ ਜਿਨ੍ਹਾਂ ਨੇ ਆਪਣੇ ਕੀਤੇ ਹੋਏ ਵਾਅਦਿਆਂ ਤੇ ਪੂਰੇ ਉਤਰੇ ਨੇ, ਜਿਨ੍ਹਾਂ ਨੇ ਸਾਡੇ ਵਿੱਚ ਵਿਚਰ ਕੇ ਸਾਡੀ ਸਾਰ ਲਿੱਤੀ ਹੈ। ਅਸਲੀ ਤਾਂ ਵੋਟ ਦਾ ਆਹੀ ਮਤਲਬ ਹੁੰਦਾ ਹੈ। ਤੇ ਪਿਛਲੇ 15 ਸਾਲਾਂ 'ਚ ਤੁਸੀਂ ਸਾਰੀ ਪਾਰਟੀਆਂ ਦੀ ਸਰਕਾਰਾਂ ਵੀ ਦੇਖ ਲਿੱਤੀਆਂ, 10 ਸਾਲ shiromani akali dal ਦੀ ਤਕੜੀ ਵੀ ਦੇਖ ਲਈ, ਹੁਣ 5 ਸਾਲ congress ਦੇ ਦੇਖੇ, ਉਹਦੇ ਬਾਅਦ ਇਹ 4 ਸਾਲ ਇਹ ਝਾੜੂ ਪਾਰਟੀ, ਸਾਰੀ ਪਾਰਟੀਆਂ ਤੁਹਾਡੇ ਸਾਹਮਣੇ ਨੇ। ਤੇ 11 ਤਰੀਕ ਨੂੰ ਤੁਸੀਂ ਉਸ ਤਕੜੀ ਵਿੱਚ ਤੋਲੋਗੇ। ਮੇਰੀ ਸਿਰਫ ਹੱਥ ਬੰਨ੍ਹ ਕੇ ਇੰਨੀ ਬੇਨਤੀ ਹੈ ਕਿ ਪਿਛਲੇ 10 ਸਾਲਾਂ 9 ਸਾਲਾਂ 'ਚ ਆਪਾਂ ਪੰਜਾਬ ਦਾ ਬਹੁਤ ਵੱਡਾ ਨਿਗਾਰ ਦੇਖਿਆ ਹਰ ਪੱਖੋਂ, ਭਾਵੇਂ ਸਿੱਖਿਆ ਦਾ ਖੇਤਰ ਹੋਏ, ਭਾਵੇਂ ਸਿਹਤ ਸਹੂਲਤਾਂ ਹੋਣ, ਭਾਵੇਂ ਤੁਹਾਡੇ ਬੱਚਿਆਂ ਦੀ ਨੌਕਰੀਆਂ ਹੋਣ, ਭਾਵੇਂ ਕਿਸਾਨੀ ਹੋਏ, ਭਾਵੇਂ ਸੂਬੇ ਦੇ ਉੱਤੇ ਕਰਜ਼ਾ ਹੋਏ, ਭਾਵੇਂ ਵਿਕਾਸ ਦੇ ਕੰਮ ਪਿੰਡਾਂ ਦੇ ਹੋਣ, ਸ਼ਹਿਰਾਂ ਦੇ ਹੋਣ, ਸੂਬਿਆਂ ਦੇ ਹੋਣ। ਆਪਾਂ ਸੋਚੀਏ ਤਾਂ ਸਹੀ ਕਿ ਵੋਟ ਪਾ ਕੇ ਜਿਹੜੀ ਸਰਕਾਰ ਆਪਾਂ ਬਣਾਈ ਹੈ, ਉਹ ਸਰਕਾਰ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੋਈ ਹੈ। ਜਿਹੋ ਜਿਹੀ ਸਾਡੀ ਵੋਟ ਹੋਊਗੀ, ਉਹੋ ਜਿਹੀ ਸਰਕਾਰ ਬਣੂਗੀ, ਤਾਂ ਫਿਰ ਉਹੋ ਜਿਹੀ ਕਾਰਗੁਜ਼ਾਰੀ ਸਾਨੂੰ ਮਿਲਦੀ ਹੈ। ਤੇ ਫਿਰ ਵੋਟ ਪਾਉਣ ਤੋਂ ਪਹਿਲੇ ਆਪਾਂ ਇਕੱਲੇ ਚੁਟਕਲਿਆਂ ਦੇ ਮਗਰ ਲੱਗ ਕੇ ਜਾਂ ਮੇਰੇ ਵਰਗਿਆਂ ਦੇ ਦਰਜਨੋਂ ਜਿਹੜੇ ਆ ਜਾਂਦੇ, ਤੁਹਾਨੂੰ ਲਾਰੇ ਲਾ ਕੇ ਵਾਅਦੇ ਕਰਕੇ ਤੁਰ ਜਾਂਦੇ ਨੇ, ਆਪਾਂ ਇਹਨਾਂ ਦੇ ਮਗਰ ਕਿਉਂ ਪੈ ਜਾਂਦੇ? ਆਹ ਭੈਣ ਕੰਚਨ ਨੇ ਦੱਸਿਆ, 4 ਸਾਲ ਪਹਿਲੇ ਇਹ ਚੁਟਕਲਿਆਂ ਵਾਲੀ ਝਾੜੂ ਸਰਕਾਰ ਨੇ ਬੀਬੀਆਂ ਤੋਂ ਫਾਰਮ ਭਰਵਾਏ ਸੀਗੇ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਤੇ ਫਿਰ 45 ਮਹੀਨੇ ਨਿਕਲ ਗਏ, 45,000 ਤੁਹਾਡਾ ਬਕਾਇਆ ਖੜਾ, 4500 ਦੱਸੋ ਕਿਹਦੇ ਖਾਤੇ 'ਚ ਆਏ? ਉਹ ਡੀਆਈਜੀ ਭੁੱਲਰ ਦੇ ਘਰ 'ਚ ਜਿਹੜੇ ਨੋਟਾਂ ਦਾ ਢੇਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਨਹੀਂ ਦੇਖਿਆ? ਭੈਣਾਂ ਨੇ ਦੇਖਿਆ ਕਿ ਨਹੀਂ ਦੇਖਿਆ? ਹਾਂ, ਇੰਨੇ ਨੋਟ ਦੇਖੇ ਨੇ ਜ਼ਿੰਦਗੀ 'ਚ? ਕੱਲਾ ਇੱਕ ਡੀਆਈਜੀ, ਪੰਜਾਬ 'ਚ ਕਿੰਨੇ ਨੇ, ਕਿੰਨੇ ਪੁਲਿਸ ਦੇ ਅਫਸਰ ਨੇ, ਮਕਾਨ ਭਰ ਗਏ ਇਹਨਾਂ ਦੇ ਨੋਟਾਂ ਦੇ ਨਾਲ। ਤੇ ਕੱਟੜ ਇਮਾਨਦਾਰ ਜਿਹੜੇ ਕਹਿੰਦੇ ਸੀ, ਹੁਣ ਉਹ ਕਿੱਥੇ? ਇਹਨਾਂ ਦੇ ਮੰਤਰੀਆਂ ਤਾਈਂ ਇਹਦੇ ਵਿੱਚ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਨਹੀਂ ਫੜਿਆ ਜਿਹੜੇ ਕਹਿੰਦੇ ਸੀ ਅਸੀਂ ਕੱਟੜ। ਸੀਬੀਆਈ ਦਿੱਲੀ ਤੋਂ ਆ ਕੇ ਉਹਨੇ ਫੜਿਆ ਇਹਨੂੰ। ਧਰਮ ਦਾ ਕਿਹੜਾ ਕੰਮ ਨਹੀਂ ਕੀਤਾ ਤੇ ਕਿੰਨਾ ਗੰਦਾ ਇਲਜ਼ਾਮ ਸਾਡੇ ਉੱਤੇ ਲਾਤਾ। ਝੂਠੇ ਗੰਦੇ ਇਲਜ਼ਾਮ ਲਾ ਕੇ ਸਰਕਾਰਾਂ ਬਣਾਈਆਂ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਗਰੀਬੀ ਵਿੱਚ ਧੱਕਿਆ, ਪੰਜਾਬ ਨੂੰ ਗਰੀਬੀ ਵੱਲ ਧੱਕਿਆ ਤੇ ਆਪ ਕਮਾਈਆਂ ਕਰਕੇ ਤੁਰ ਗਏ। 11 ਤਰੀਕ ਨੂੰ ਜਦ ਤੁਸੀਂ ਵੋਟ ਪਾਓਗੇ, ਤੁਹਾਡੇ ਕੋਲ ਉਹ ਤਾਕਤ ਹੈਗੀ ਜਿਹਦੇ ਨਾਲ ਤੁਸੀਂ ਸਰਕਾਰਾਂ ਨੂੰ ਵੋਟ ਦੇ ਰਾਹੀਂ ਜਗਾ ਸਕਦੇ ਹੋ, ਹਰਾ ਕੇ ਮੂੰਹ 'ਚ ਚਪੇੜ ਮਾਰ ਕੇ ਇਹਨਾਂ ਨੂੰ ਸੁਨੇਹਾ ਦੇ ਸਕਦੇ ਹੋ, ਜਾਗ ਜਾਓ, ਤੁਹਾਡੇ ਕੰਮਕਾਜ ਸਹੀ ਨਹੀਂ ਹੈਗੇ।